ਵਾਲਮੀਕਿ ਮੱਜਬੀ ਸਿੱਖ ਸਮਾਜ ਦਾ 12.5% ਕੋਟਾ ਸਿੱਖਿਅਕ ਸੰਸਥਾਵਾਂ ਵਿੱਚ ਵੀ ਲਾਗੂ ਕੀਤਾ ਜਾਵੇ। ਇਸ ਸੰਬੰਧਿਤ ਮੁੱਖਮੰਤਰੀ ਪੰਜਾਬ ਦੇ ਨਾਮ ਮੰਗ ਪੱਤਰ ਦਿੰਦੇ ਹੋਏ ਭੀਮ ਐਕਸ਼ਨ ਕਮੇਟੀ ਫਾਊਂਡਰ ਨਿਤਿਸ਼ ਭੀਮ ਨੇ ਕਿਹਾ ਕਿ ਬਿਹਤਰ ਸਿੱਖਿਆ ਦੇ ਮੌਕੇ ਹੀ ਬਿਹਤਰ ਨੌਕਰੀਆਂ ਦੇ ਰਾਹ ਖੋਲ੍ਹਦੀਆਂ, ਜਿੱਥੇ ਸਰਕਾਰੀ ਨੌਕਰੀਆਂ ਵਿੱਚ 12.5% ਕੋਟਾ ਸਹੀ ਤਰੀਕੇ ਲਾਗੂ ਕੀਤਾ ਜਾਵੇ, ਉੱਥੇ ਸਿੱਖਿਆ ਵਿੱਚ ਬਰਾਬਰ ਦੇ ਮੌਕੇ ਪੈਦਾ ਕਰਨ ਲਈ ਜਲਦ ਸਿੱਖਿਆ ਸੰਸਥਾਵਾਂ ਵਿੱਚ ਵੀ ਵਾਲਮੀਕਿ ਮੱਜਬੀ ਸਿੱਖ ਸਮਾਜ ਦਾ 12.5% ਕੋਟਾ ਜਲਦ ਲਾਗੂ ਕੀਤਾ ਜਾਵੇ। ਤੁਸੀਂ ਦੇਖ ਰਹੇ ਹੋ News Reader Punjab ਤੇ ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਰਿਪੋਰਟ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ ਜੀ। ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਜਿੱਦਾਂ ਕਿ ਤੁਸੀਂ ਜਾਣਦੇ ਜੇ ਕਿ 12.5% ਰਿਜ਼ਰਵੇਸ਼ਨ ਤੇ ਅਗਸਤ ਦੇ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਆਇਆ ਵਾਲਮੀਕੀ ਮੱਜਬੀ ਸਿੱਖ ਸਮਾਜ ਦੇ ਹੱਕ 'ਚ। ਸਭ ਤੋਂ ਪਹਿਲਾਂ ਉਹਨਾਂ ਸਤਿਕਾਰਯੋਗ ਸਾਥੀਆਂ ਦਾ, ਸੰਤ ਸਮਾਜ ਦਾ ਦਿਲੋਂ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਇੱਕ ਜੰਗ ਲੜੀ, ਮਹਾਨ ਜੰਗ ਲੜੀ। ਪਰ ਅੱਜ ਇਹ ਸਮਾਂ ਆ ਗਿਆ ਕਿ ਸਾਨੂੰ ਪੁਸ਼ ਕਰਨ ਦੀ ਜ਼ਰੂਰਤ ਹੈਗੀ ਹੈ ਕਿ ਇਹ 12.5% reservation with the reservation should be implemented in educational institution. Educational institutes 'ਚ ਇਹ ਅਪਲਾਈ ਹੋਣਾ, ਸਿੱਖਿਆ ਦੇ ਵਿੱਚ ਅਪਲਾਈ ਹੋਣਾ ਬਹੁਤ ਜ਼ਰੂਰੀ ਹੈਗਾ। ਆਰਥਿਕ ਪਿਛੜੇਪਨ ਦੇ ਕਰਕੇ ਖਾਸ ਤੌਰ ਤੇ ਮਾਝੇ ਤੇ ਮਾਲਵੇ ਦੇ ਵਿੱਚ ਵਾਲਮੀਕਿ ਮੱਜਬੀ ਸਿੱਖ ਸਮਾਜ ਦੇ ਸਿੱਖਿਆ ਦੇ ਮੌਕੇ ਜਿਹੜੇ ਆ ਉਹ ਬਰਾਬਰੀ ਦੇ ਨਹੀਂ ਹੈਗੇ, ਇਕੁਅਲ ਓਪਰਚੁਨਿਟੀਜ਼ ਨਹੀਂ ਹੈਗੀਆਂ। ਉਹ ਬਰਾਬਰੀ ਦੇ ਮੌਕੇ ਪੈਦਾ ਕਰਨ ਲਈ ਮੁੱਖ ਮੰਤਰੀ ਮਾਨ ਭਗਵੰਤ ਮਾਨ ਸਰਕਾਰ ਦੇ ਨਾਮ ਤੇ ਇੱਕ ਮੰਗ ਪੱਤਰ ਦਿੱਤਾ ਗਿਆ, ਜਿਹਦੇ 'ਚ ਇਹ ਕਿਹਾ ਗਿਆ ਕਿ ਬਈ 12.5% ਕੋਟਾ ਸਿੱਖਿਅਕ ਅਦਾਰਿਆਂ ਦੇ ਵਿੱਚ ਵੀ ਜਲਦ ਤੋਂ ਜਲਦ ਅਪਲਾਈ ਕੀਤਾ ਜਾ ਸਕੇ, ਤਾਂ ਕਿ ਵਾਲਮੀਕੀ ਮੱਜਬੀ ਸਿੱਖ ਸਮਾਜ ਦੇ ਬੱਚੇ ਜਿਹੜੇ ਆ ਉਹ ਐਜੂਕੇਸ਼ਨਲ ਇੰਸਟੀਚਿਊਟਸ 'ਚ ਉਹਨਾਂ ਦੀਆਂ ਸੀਟਾਂ ਪੱਕੀਆਂ ਹੋ ਸਕਣ, ਬਰਾਬਰੀ ਦੇ ਮੌਕੇ ਮਿਲ ਸਕਣ। ਵੱਡੇ ਪੱਧਰ ਦੇ ਉੱਤੇ 10ਵੀਂ 12ਵੀਂ ਤੋਂ ਪਹਿਲਾਂ ਹੀ ਪੜ੍ਹਾਈ ਛੱਡਣ ਲਈ ਮਜਬੂਰ ਹੁੰਦੇ ਆ। ਆਰਥਿਕ ਪਿਛੜਾਪਨ ਜਿਹੜਾ ਸਦੀਆਂ ਤੋਂ ਹੈਗਾ ਮਨੂਵਾਦ ਦੇ ਕਰਕੇ, ਉਹਦੇ ਸੰਦਰਭ ਦੇ ਵਿੱਚ ਹੀ ਕੋਸ਼ਿਸ਼ ਕਰਾਂਗੇ। ਸਮੂਹ ਜਥੇਬੰਦੀਆਂ ਜਿੱਦਾਂ ਪੂਰੇ ਪੰਜਾਬ ਦੇ ਵਿੱਚ ਨੌਕਰੀਆਂ 'ਚ 12.5% ਸੁਨਿਸ਼ਚਿਤ ਕਰਨ ਲਈ ਮੰਗ ਪੱਤਰ ਦੇ ਰਹੀਆਂ, ਉਸੇ ਤਰੀਕੇ ਹੀ ਉਹਨਾਂ ਦੇ ਨਾਲ ਸਹਿਮਤੀ ਪ੍ਰਗਟ ਕਰਦੇ ਹੋਏ ਸਿੱਖਿਆ ਦੇ ਵਿੱਚ ਵੀ ਇਹ 'ਚ ਚਾਹਾਂਗੇ। ਅੱਗੇ ਵੱਧ ਕੇ ਇਹ ਵੀ ਚਾਹਾਂਗੇ ਕਿ ਪੋਲੀਟੀਕਲ ਰਿਜ਼ਰਵੇਸ਼ਨ, ਸਿਆਸੀ ਰਿਜ਼ਰਵੇਸ਼ਨ ਵੀ ਹੋਵੇ, ਐਮਐਲਏ ਐਮਪੀ ਦੀਆਂ ਸੀਟਾਂ ਵੀ ਸਾਡੀਆਂ ਪੱਕੀਆਂ ਹੋਣ। ਜਿੱਦਾਂ ਅੰਮ੍ਰਿਤਸਰ ਦੇ ਵਿੱਚ ਪਰਸੈਂਟੇਜ ਦੇ ਹਿਸਾਬ ਨਾਲ ਮਾਝੇ 'ਚ ਸਾਡੀ ਪੂਰੀ ਇੰਡੀਆ 'ਚ ਸਭ ਤੋਂ ਵੱਧ ਆਬਾਦੀ ਹੈ ਦਲਿਤ ਸਮਾਜ ਦੀ, ਸਾਡੀ ਇਹ ਸੀਟ ਜਿਹੜੀ ਹੈ ਵਾਲਮੀਕੀ ਮੱਜਬੀ ਸਿੱਖ ਸਮਾਜ ਦੇ ਕੋਟੇ 'ਚ ਆਵੇ। ਪੋਲੀਟੀਕਲ ਰਿਜ਼ਰਵੇਸ਼ਨ ਪਾਰਟੀਆਂ ਵੀ ਦੇਣ ਲਈ ਤਿਆਰ ਹੋਣ, ਸਿਆਸੀ ਪਾਰਟੀਆਂ ਵੀ ਦੇਣ ਲਈ ਤਿਆਰ ਹੋਣ, ਜੇ ਕੋਈ ਦਰਦ ਰੱਖਦੀਆਂ ਵਾਲਮੀਕੀ ਮੱਜਬੀ ਸਿੱਖ ਸਮਾਜ ਦਾ।
ਸਰ, ਕਿਸੇ ਪੂਰੇ ਭਾਰਤ ਲਈ ਅਲੱਗ-ਅਲੱਗ ਸਟੇਟਾਂ ਦੇ ਵਿੱਚ ਕਿਤੇ ਇਹ ਚੀਜ਼ ਲਾਗੂ ਹੋਈ ਹੈ ਜਾਂ ਨਹੀਂ?
ਬਾਕੀ ਹਰਿਆਣਾ ਤੋਂ ਲੈ ਕੇ ਦੂਜੀਆਂ ਸਟੇਟਾਂ ਨੇ ਇਹਨਾਂ ਨੂੰ ਅਪਲਾਈ ਕਰਨਾ ਸ਼ੁਰੂ ਕਰਤਾ ਵਾ। ਪੰਜਾਬ ਦੇ ਵਿੱਚ ਇਹ 1970-75 ਤੋਂ ਹੀ, ਮੈਂ ਮਾਫੀ ਚਾਹਾਂਗਾ ਤਰੀਕ ਗਲਤ ਹੋਵੇ ਤੇ, ਇਹ ਅਪਲਾਈ ਸੀ, ਪਰ ਇਹਨੂੰ ਚੈਲੰਜ ਕੀਤਾ ਗਿਆ ਕੋਰਟ 'ਚ। ਸੁਪਰੀਮ ਕੋਰਟ ਦੇ ਹਾਇਰ ਕੋਰਟ ਦੇ ਵਿੱਚ ਡਿਸੀਜਨ ਜਿਹੜਾ 2024 'ਚ ਸਾਡੇ ਹੱਕ 'ਚ ਆਇਆ। ਔਰ ਐਸਸੀ ਸਮਾਜ ਦੇ ਉਹਨਾਂ ਵਰਗਾਂ ਨੂੰ ਵੀ ਬੇਨਤੀ ਕਰਾਂਗੇ ਜਿਹੜੇ ਕਿਸੇ ਅੱਗੇ ਜਗ੍ਹਾ ਤੇ ਪਹੁੰਚ ਗਏ ਨੇ ਬਾਬਾ ਸਾਹਿਬ ਦੇ ਸੰਵਿਧਾਨ ਦੇ ਨਾਲ, ਤੇ ਜਿਹੜੇ ਪਿੱਛੇ ਰਹਿ ਗਏ ਨੇ, ਅੰਤਿਮ ਪੰਕਤੀ ਦੇ ਨੇ, ਉਹਨਾਂ ਦਾ ਹੱਥ ਫੜਨਾ ਵੀ ਤੁਹਾਡਾ ਫਰਜ਼ ਹੈਗਾ। ਪਰ ਜੇ ਤੁਸੀਂ ਉਹਨਾਂ ਦਾ ਵਿਰੋਧ ਕਰਦੇ ਜੇ ਤੇ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਮਨੂਵਾਦ ਹੈਗਾ। ਹਿੱਸੇਦਾਰੀ ਨੂੰ ਨਾ ਵੰਡਣ ਨੂੰ ਤਿਆਰ ਹੋਣਾ ਹੀ ਤੇ ਮਨੂਵਾਦ ਹੈਗਾ। ਹੋਰ ਮਨੂਵਾਦ ਦੀ ਕੀ ਪਰਿਭਾਸ਼ਾ ਵਾ? ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਆਪਣੇ ਪਿੱਛੇ ਜਿਹੜੇ ਰਹਿ ਗਏ ਅੰਤਿਮ ਪੰਕਤੀ ਦੇ ਵਿੱਚ, ਉਹਨਾਂ ਨੂੰ ਅੱਗੇ ਲੈ ਕੇ ਆਈਏ। ਸਾਨੂੰ ਵੀ ਪੂਰਾ ਹੱਕ ਹੈਗਾ ਕਿ ਸਾਡੇ ਬੱਚੇ ਕਿਸੇ ਤਰੀਕੇ ਪੜ੍ਹਨ। Equal opportunity, level playing field, ਜਿੰਨੀ ਦੇਰ ਬਰਾਬਰ ਦੇ ਮੌਕੇ ਨਹੀਂ ਹੋਣਗੇ, ਵਾਲਮੀਕਿ ਮੱਜਬੀ ਸਿੱਖ ਸਮਾਜ ਦੇ ਬੱਚੇ ਨਹੀਂ ਪੜ੍ਹ ਸਕਦੇ। ਇਹ ਬਰਾਬਰ ਦੇ ਮੌਕਿਆਂ ਨੂੰ ਸੁਨਿਸ਼ਚਿਤ ਕਰਨ ਲਈ ਪੰਜਾਬ ਦੇ ਸਿੱਖਿਅਕ ਅਦਾਰਿਆਂ ਦੇ ਵਿੱਚ ਮੁੱਖ ਮੰਤਰੀ ਮਾਨ ਨੂੰ ਅਪੀਲ ਕੀਤੀ ਜਾਂਦੀ ਹੈ, 12.5% ਕੋਟਾ ਜਿਹੜਾ ਵਾ ਐਜੂਕੇਸ਼ਨ ਇੰਸਟੀਚਿਊਟ ਦੇ ਵਿੱਚ ASAP, as soon as possible apply ਕੀਤਾ ਜਾਵੇ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।